ਅਹ ਲਓ ਵੀ ਮਿੱਤਰੋ, ਤੁਹਾਨੂੰ ਇੱਕ ਹੋਰ ਅੱਜ ਚੀਜ਼ ਦਿਖਾਉਣੇ ਆ ਵੀ ਜਿਹੜਾ ਨਦਾਮਪੁਰ ਨੂੰ ਰੋਡ ਬਣਿਆ ਹੈ ਨਾ ਲਹਿਰੇ ਗਾਗੇ ਤੋਂ ਲੈ ਕੇ, ਤੇ ਜੇਕਰ ਰਸਤੇ ਦੇ ਵਿੱਚ ਕਿਸੇ ਨੂੰ ਬੰਦੇ ਨੂੰ ਪ੍ਰੋਬਲਮ ਪੈਂਦੀ ਹੈ ਵੀ ਯਾਰ ਉਹ ਬੰਦਾ ਘਰੋਂ ਕੁਝ ਖਾ ਕੇ ਨਹੀਂ ਆਇਆ, ਕੁਝ ਖਾਧਾ ਪੀਤਾ ਨਹੀਂ, ਤਾਂ ਉਹ ਜਦੋਂ ਤੁਸੀਂ ਛਾਹੜ ਐਂਟਰ ਹੋਵੋਗੇ ਨਾ, ਉਹ ਸਾਹਮਣੇ ਦੇਖੋ ਆਹ ਲੱਗਿਆ ਬੋਰਡ ਇੱਥੋਂ ਸੁਰਲ ਘਰਾਟ ਨੂੰ, ਤੇ ਆਹ ਲੰਘਿਆ ਸੁਨਾਮ ਨੂੰ ਰੋਡ, ਤੇ ਆਹ ਲੰਘਿਆ ਛਾਹੜ ਨੂੰ ਰੋਡ। ਤੇ ਜਦੋਂ ਤੁਸੀਂ ਇੱਧਰੋਂ ਆਉਂਗੇ ਸੰਗਤੇ ਵਾਲੇ ਪਾਸਿਓਂ, ਤੇ ਉਹ ਲਿਖਿਆ ਸਾਹਮਣੇ ਸੜਕ ਤੇ ਸੰਗਤੀ ਵਾਲਾ ਸਾਰੇ ਤੁਸੀਂ ਕਿਹੜੇ ਕਿਹੜੇ ਪਿੰਡ ਨੇ, ਆਹ ਦੇਖੋ ਅੜਕ ਬੱਸ ਸੰਗਤੀ ਵਾਲਾ ਨਾਂਗਲਾ। ਤੇ ਜਦੋਂ ਤੁਸੀਂ ਇੱਥੇ ਐਂਟਰ ਆ ਗਏ, ਤੁਹਾਡਾ ਜੀ ਕਰਾ ਵਿੱਚ ਕੁਝ ਖਾਣ ਨੂੰ ਦਿਲ ਕਰਦਾ, ਤਾਂ ਤੁਹਾਨੂੰ ਇੱਥੇ ਇੱਕ ਰੇਹੜੀ ਮਿਲੂ ਜਿਹਦੇ ਵਧੀਆ ਫਾਸਟ ਫੂਡ ਜਿਹੜਾ ਤੁਹਾਨੂੰ ਮਿਲੂਗਾ ਨਾ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਦਿਖਾਉਂਦੇ ਆ ਕਿ ਸਭ ਤੋਂ ਵੱਡੀ ਗੱਲ ਤਾਂ ਬਾਈ ਬਾਈ ਨੇ ਦੇਖੋ ਵੀਡੀਓ ਦੀ ਸਫਾਈ ਹੈ ਨਾ ਬਹੁਤ ਵਧੀਆ ਰੱਖੀ ਹੋਈ ਹੈ। ਇਹ ਨਹਿਰੀ ਏਰੀਆ ਤੇ ਆ ਦੇਖੋ ਖੜਿਆ ਬਾਈ। ਤੇ ਬਾਕੀ ਜਦੋਂ ਆਪਾਂ ਸਾਰੇ ਜਾਣੇ ਰਲ ਕੇ ਸਾਥ ਦੇਵਾਂਗੇ ਤਾਂ ਜ਼ਰੂਰ ਬਾਈ ਦੀ ਕੰਮ 'ਚ ਵੀ ਵਾਧਾ ਹੋਊਗਾ ਤੇ ਤਰੱਕੀ 'ਚ ਵੀ ਵਾਧਾ ਹੋਊ। ਇਹ ਵਾਧਾ ਕਿਹਨੇ ਕਰਾਉਣਾ? ਤੁਹਾਡੇ ਵਰਗੇ ਭਰਾਵਾਂ ਨੇ। ਆ ਦੇਖੋ ਇੱਕ ਬਾਈ ਮੇਰੇ ਅੰਦਰੋਂ ਆ ਗਿਆ। ਤੇ ਬਾਈ ਕੀ ਖਾਣਾ ਹੈ? ਪੀਜ਼ਾ ਬਰਗਰ ਕੀ ਖਾਣਾ ਹੈ?
ਆਪਾਂ ਬਰਗਰ ਖਾ ਲਾਂਗੇ।
ਅੱਛਾ ਬਰਗਰ ਖਾਵਾਂਗਾ। ਦੇਖਾ ਬਾਈ ਬਰਗਰ ਖਾਣ ਆਇਆ ਨਾ। ਇੱਕ ਆ ਪਹਿਲਾਂ ਬਾਈ ਪਹਿਲਾਂ ਬੈਠਾ ਸੀ, ਇਹ ਵੀ ਕੁਛ ਖਾ ਕੇ ਹਟਿਆ। ਤੇ ਆਓ ਖੜਾ ਬਾਈ, ਤੇ ਉੱਪਰ ਲਿਖਿਆ ਹੋਇਆ ਨੰਬਰ ਆਹ ਦੇਖੋ। ਕਈ ਵਾਰ ਕਿਸੇ ਬੰਦੇ ਨੂੰ ਹੋਵੇ ਨਾ ਵੀ ਆਪਾਂ ਜਾਂਦੇ ਨੂੰ ਬਾਈ ਨੂੰ ਤਿਆਰ ਕਰਾ ਦਈਏ, ਤਾਂ ਇੱਥੇ ਗੂਗਲ ਪੇ ਨੰਬਰ ਵੀ ਚੱਲਦਾ, ਗੂਗਲ ਪੇ ਨੰਬਰ ਵੀ ਚੱਲਦਾ।
ਹਾਂਜੀ,
ਤੁਸੀਂ ਬਾਈ ਨੂੰ ਪੈਸੇ ਪੇ ਕਰਦੇ ਹੋ ਵੀ ਭਾਈ ਮੇਰਾ ਬਰਗਰ ਤਿਆਰ ਕਰ ਦੇ, ਮੇਰਾ ਪੀਜ਼ਾ ਤਿਆਰ ਕਰ ਦੇ, ਨਾਨ ਵੈਜ ਵੈਜ ਜੋ ਵੀ ਤੁਸੀਂ ਤਿਆਰ ਕਰਾਉਣਾ ਹੈ ਨਾ, ਬਾਈ ਤੁਹਾਡੇ ਨੂੰ ਤਿਆਰ ਕਰਕੇ ਰੱਖ ਦਿਓ। ਕਿਉਂਕਿ ਅਜਿਹਾ ਬੰਦਾ ਮਿਹਨਤ ਕਰਦਾ, ਪੈਸੇ ਜ਼ਰੂਰ ਬੰਦੇ ਨੂੰ ਦੇ ਕੇ ਜਾਇਆ ਕਰੋ ਨਾ ਯਾਰ, ਉਧਾਰ ਦੂਰਾ ਕੰਮ ਨਾ ਕਰਿਓ। ਕਿਉਂਕਿ ਜਦੋਂ ਬੰਦੇ ਨੇ ਅੱਜ ਛੋਟੀ ਚੀਜ਼ ਲਾਈ ਤਾਂ ਕੱਲ੍ਹ ਨੂੰ ਵੱਡੀ ਵੀ ਬੰਦੇ ਨੇ ਤਰੱਕੀ ਕਰਨੀ, ਕਰਦੀ ਕਿਹਦੇ ਆਸਰੇ ਆ? ਤੁਹਾਡੇ ਆਸਰੇ। ਇਸ ਲਈ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਅਜਿਹੇ ਲੋਕਾਂ ਦਾ ਜ਼ਰੂਰ ਸਾਥ ਦਿਆ ਕਰੋ, ਕਿਉਂਕਿ ਤੁਹਾਡੇ ਲਈ ਇੱਕ ਵੱਡੀ ਫੈਸਿਲਿਟੀ ਹੈ ਲਹਿਰੇ ਗਾਗੇ ਤੋਂ ਲੈ ਕੇ ਨਦਾਮਪੁਰ ਤੱਕ। ਜਿੱਥੇ ਕਿਸੇ ਨੂੰ ਰਾਹ 'ਚ ਲੋੜ ਹੈ ਖਾਣ ਪੀਣ ਦੀ ਚੀਜ਼ ਦੀ, ਤਾਂ ਇਸ ਬਾਈ ਨੂੰ ਕੰਟੈਕਟ ਕਰਿਓ, ਆਹ ਉੱਤੇ ਨੰਬਰ ਦਿੱਤਾ ਹੋਇਆ। ਤੇ ਇੱਕ ਵਾਰੀ ਤੁਹਾਨੂੰ ਨੰਬਰ ਬੋਲ ਵੀ ਦਿੰਦੇ ਆ, ਕਈ ਵਾਰ ਕੋਈ ਜਿਹੜਾ ਵਿਚਾਰਾ ਅਨਪੜ੍ਹ ਹੁੰਦਾ ਉਹਨੂੰ ਨਹੀਂ ਪਤਾ ਲੱਗਦਾ। ਅਠੱਤਰ ਇੱਕ ਸੰਤਾਲੀ ਪੰਜਾਹ ਚਾਰ ਸੌ ਛਿਆਨਵੇਂ, ਇਹ ਖੜਾ ਛਾਹੜ ਨਹਿਰ ਤੇ। ਬਾਈ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਇਹਦੇ ਵਿੱਚ, ਮਾੜਾ ਬੋਲ ਕੇ ਦੱਸ ਦੇ ਫਿਰ ਵੀ।
ਕੁਲਚਾ ਜੀ, burger, noodle, egg burger, egg roll, wrap, ਬਾਕੀ ਚੀਜ਼ਾਂ ਜੀ ਉਹਦਾ ਜੇ ਕੋਈ ਪਹਿਲਾਂ ਫੋਨ ਕਰਦੇ ਤਾਂ ਬਣਾ ਦਿੰਦਾ, ਹੁਣ ਗਰਮੀਆਂ ਖਰਾਬ ਹੋ ਜਾਂਦੀਆਂ ਨੇ ਜੀ।
ਹਾਂ, ਮਤਲਬ ਕਿ ਜੇ ਕਿਤੇ ਪੰਜ ਸੱਤ ਮਿੰਟ ਬੰਦਾ ਦਸ ਮਿੰਟ ਪਾਉਂਦਾ ਬਣਾ ਕੇ ਰੱਖ ਲਓ, ਨਹੀਂ ਬਾਹਲਾ ਟਾਈਮ ਫਿਰ ਖਰਾਬ ਹੋ ਜਾਂਦੇ ਨਾ।
ਹਾਂਜੀ ਹਾਂ।
ਤੇ ਕੋਲਡ ਡਰਿੰਕ ਵੀ ਰੱਖਿਆ ਬਾਈ ਨੇ, ਕੋਕ ਖਾਓ ਪੀਓ, ਉਦੋਂ ਬਾਅਦ ਹਾਜ਼ਮ ਜਿਹੜਾ ਤੁਸੀਂ ਕਰਕੇ ਜਾ ਸਕਦੇ ਹੋ।
ਅਜੇ ਨਵੀਂ ਕੀਤਾ ਜੀ।
ਕਿੰਨੇ ਦਿਨ ਹੋ ਗਏ ਬਾਈ?
ਦਸ ਦਿਨ ਹੋਏ ਜੀ।
ਦੇਖੋ ਬਾਈ ਨੂੰ ਦਸ ਦਿਨ ਹੋਏ ਨੇ ਨਾ। ਤੇ
ਘੰਟਾ ਖਰ ਬੱਲੇ ਬਣਾਉਂਦਾ ਵੀ ਬਹੁਤ ਸਰਾ
ਵਧੀਆ ਬਣਾਉਂਦਾ।
ਸਵਰੂਪ ਲੈਤੀ ਆ ਕੋਚਿੰਗ ਜੀ।
ਅੱਛਾ, ਮਰ ਕੇ ਦੋ ਕੋਰਸ ਕੀਤਾ ਕੁਕਿੰਗ ਮੈਨੇਜਮੈਂਟ ਦਾ। ਅੱਛਾ ਦੇਖੋ ਬਾਈ ਕੋਰਸ ਦੇਖੋ, ਤੁਹਾਨੂੰ ਚੀਜ਼ ਚੰਗੀ ਲੱਗੂਗੀ ਨਾ, ਤੁਸੀਂ ਹੋਰ ਵੀ ਦੱਸੋਗੇ ਤਾਂ ਦੂਰੋਂ ਆਰਡਰ ਕਰ ਦਿਆ ਕਰੋਗੇ, ਨਹੀਂ ਬਾਕੀ ਤੁਹਾਡੀ ਆਪਦੀ ਇੱਛਾ ਹੈ। ਤੇ ਬਾਈ ਸ਼ੇਅਰ ਜ਼ਰੂਰ ਕਰਿਓ ਆਪਣੇ ਪਿੰਡ ਵਾਲੇ, ਆਪਾਂ ਜ਼ਰੂਰ ਬਾਈ ਦਾ ਸਾਥ ਦੇਣਾ ਤੇ ਬਾਈ ਦੀ ਸਪੋਰਟ ਕਰਨੀ ਹੈ।